ਜੀ ਦੋਸਤੋ, ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ ਤੇ ਤੁਹਾਨੂੰ ਜਾਣਕਾਰੀ ਦੇਵਾਂਗੇ ਅਬੋਹਰ ਕਿੰਨੂ ਮੰਡੀ ਦੇ ਭਾਅ ਦੀ ਕਿ ਅੱਜ ਕਿੰਨੂ ਤੇ ਮਾਲਟੇ ਦਾ ਕੀ ਭਾਅ ਰਿਹਾ। ਤੇਈ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਹੈ ਅੱਜ ਤੇ ਮੰਡੀ ਦੇ ਵਿੱਚ ਕਿੰਨੂ ਦੀ, ਮਾਲਟੇ ਦੀ ਆਮਦ ਲਗਾਤਾਰ ਜਾਰੀ ਹੈ। ਹਰ ਰੋਜ਼ ਕਿੰਨੂ ਹੈ ਜਿਹੜਾ ਮਾਲਟਾ ਉਹ ਮੰਡੀ ਦੇ ਵਿੱਚ ਆ ਰਿਹਾ। ਕਿੰਨੂ ਬੇਸ਼ੱਕ ਹਾਲੇ ਤੱਕ ਹਰਾ ਹੈ, ਬਹੁਤਾ ਰੰਗ ਹੈ ਜਿਹੜਾ ਨਹੀਂ ਫੜਿਆ, ਪਰ ਮੰਡੀ ਦੇ ਵਿੱਚ ਆਮਦ ਕਿੰਨੂ ਦੀ ਲਗਾਤਾਰ ਜਾਰੀ ਹੈ। ਤਾਂ ਅੱਜ ਭਾਅ ਜਿਹੜਾ ਉਹ ਕੱਲ੍ਹ ਦੇ ਮੁਕਾਬਲੇ ਆ ਜਿਹੜਾ ਉਸੇ ਤਰ੍ਹਾਂ ਹੀ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਮੰਡੀ ਦੇ ਵਿੱਚ ਜਿਹੜਾ ਕਿੰਨੂ ਉਹ ਬਾਰਾਂ ਰੁਪਏ ਤੋਂ ਪੰਦਰਾਂ ਰੁਪਏ ਤੱਕ ਤੇ ਜਿਹੜਾ ਮਾਲਟਾ ਹੈ ਉਹ ਪੱਚੀ ਰੁਪਏ ਤੋਂ ਅਠਾਈ ਰੁਪਏ ਤੱਕ ਮੰਡੀ ਦੇ ਵਿੱਚ ਦਰਜ ਕੀਤਾ ਗਿਆ ਦੱਸਿਆ ਜਾ ਰਿਹਾ। ਤਾਂ ਭਾਅ ਦੇ ਵਿੱਚ ਜਿਹੜੀ ਤੇਜ਼ੀ ਹੈ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਚੱਲ ਰਹੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਅ ਜਿਹੜਾ ਉਹ ਤੇਜ਼ ਹੋਣ ਦੀ ਸੰਭਾਵਨਾ ਵੀ ਦੱਸੀ ਜਾ ਰਹੀ ਹੈ। ਵੇਖਣਾ ਹੋਵੇਗਾ ਕਿ ਭਾਅ ਜਿਹੜਾ ਕਿੰਨੂ ਦਾ ਉਹ ਕਿੱਥੋਂ ਤੱਕ ਜਾਂਦਾ। ਤਾਂ ਹਾਲੇ ਤੱਕ ਬੇਸ਼ੱਕ ਹਰਾ ਕਿੰਨੂ ਆ ਰਿਹਾ, ਅਕਤੂਬਰ ਚੱਲ ਰਿਹਾ, ਅੱਜ ਤੇਈ ਅਕਤੂਬਰ ਦੋ ਹਜ਼ਾਰ ਪੱਚੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਦਸੰਬਰ ਜਨਵਰੀ ਤੱਕ ਜਿਹੜਾ ਕਿੰਨੂ ਦਾ ਭਾਅ ਉਹ ਵਧੀਆ ਜਿਹੜਾ ਰਹਿਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ। ਵੇਖਣਾ ਹੋਵੇਗਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਅਬੋਹਰ ਮੰਡੀ ਦੇ ਵਿੱਚ ਕਿੰਨੂ ਦੀ ਆਮਦ, ਮਾਲਟੇ ਦੀ ਆਮਦ ਲਗਾਤਾਰ ਜਾਰੀ ਹੈ। ਅੱਜ ਜਿਹੜਾ ਕਿੰਨੂ ਦਾ ਭਾਅ ਉਹ ਬਾਰਾਂ ਤੋਂ ਪੰਦਰਾਂ ਰੁਪਏ ਤੇ ਮਾਲਟੇ ਦਾ ਭਾਅ ਜਿਹੜਾ ਉਹ ਪੱਚੀ ਤੋਂ ਅਠਾਈ ਰੁਪਏ ਤੱਕ ਦਰਜ ਕੀਤਾ ਰਿਹਾ। ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਜਿਹੜੀ ਇਹ ਜਾਣਕਾਰੀ ਹੈ ਉਹ ਪਹੁੰਚ ਸਕੇ। ਤੇ ਜਿਨ੍ਹਾਂ ਨੇ ਆਪਣਾ ਪੇਜ ਫੋਲੋ ਨਹੀਂ ਕੀਤਾ, ਉਹ ਪੇਜ ਫੋਲੋ ਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।